ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਚਾਰ ਨਗ ਆ ਜੀ, ਦੋ ਤਾਂ ਤੋਕੜ ਗੱਭਣ ਚੈੱਕ ਪਾਸ ਨੇ ਜੀ, ਇੱਕ ਨਗ ਸੂਇਆ ਸਵਾਇਆ ਤੇ ਇੱਕ ਗੱਭਣ ਤਿਆਰ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਜੀ। ਡਿਟੇਲ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
98724 16597।
ਠੀਕ ਹੈ, ਚਾਰ ਨਗ ਆ ਬਾਈ?
ਹਾਂਜੀ ਵੀਰੇ, ਸੀ ਤੇ ਪੰਜ, ਇੱਕ ਵੈੜ ਦੇਤੀ ਸੱਜਰ।
ਸੇਲ ਹੋ ਗਈ ਜੀ। ਸੂਈ ਸਵਾਈ ਤੋਂ ਹੀ ਬਾਈ ਸ਼ੁਰੂ ਕਰਦੇ ਆਪਾਂ, ਸੂਆ ਕਿੰਨਵਾਂ ਵੈੜ ਦਾ ਜੀ?
ਇਹ ਬਾਈ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਹੀ ਦੂਜਾ ਸੂਆ ਸੂਈ ਆ। ਅਗਲਾ ਜਿਹੜਾ ਮਰਜ਼ੀ ਮੰਨ ਲੈ ਵੀਰ।
ਕਦੋਂ ਸੂਈ ਹੈ ਜੀ ਇਹ?
ਅੱਜ ਬਾਈ ਸੁਬਾਹ ਸੂਈ ਆ ਇਹ 5 5:30 ਵਜੇ।
ਜੇਰ ਕੰਪਲੀਟ ਆ।
ਜੇਰਾ ਪ੍ਰੋਪਰ ਬੱਠਲ ਚ ਪਈ ਆ, ਦਿਖਾ ਦੇ।
ਬੱਚਾ ਕੀ ਦਿੱਤਾ ਜੀ?
ਵੱਛਾ ਵੀਰ।
ਕਿੰਨਾ ਬੋਲਾ ਕੱਢਿਆ ਬਾਈ ਇਹਦਾ?
ਬਾਈ 5 ਲੀਟਰ ਵਾਂਗੂ ਚੋਤਾ ਆਪਾਂ।
5 ਲੀਟਰ ਵਾਂਗੂ।
ਹਾਂ, ਥੱਲੇ ਚੰਗਾ ਕੇ ਸਟਾਰਟਿੰਗ ਆ ਬੋਲੇ ਦੀ ਇੰਨੀ ਵੀ 10 12 ਕਿਲੋ ਵੀ ਥੱਲੇ ਛੱਡ ਕੇ ਆਪਾਂ ਚਵਾ ਕੇ ਦਵਾਂਗੇ।
ਥਣਾਂ ਦੀ ਫੁੱਲ ਗਾਰੰਟੀ ਆ?
ਗਾਰੰਟੀ ਗਾਰੰਟੀ ਵੀਰੇ, ਕੋਈ ਦੂਰੋਂ ਆਵੇ ਨੇੜਿਓਂ ਆਪਣੀ ਗਾਰੰਟੀ ਹੋਊਗੀ। ਬਾਕੀ ਆਪਾਂ ਧਾਰਾਂ ਵੀ ਮਾਰ ਦਿੰਦੇ।
ਮਾਰ ਦਿਓ ਜੀ, ਠੀਕ ਆ।
ਹਾਂ, ਕੋਈ ਚੱਕਰ ਨਹੀਂ।
ਹਾਂ, ਪਹਿਲਾਂ ਤੋੜ ਕੇ ਦਿਖਾ ਦਿਓ, ਬਾਅਦ ਚ ਆਪਾਂ ਬੰਨ ਕੇ ਤੇ ਧਾਰਾਂ ਮਾਰ ਦਾਂਗੇ।
ਹਾਂ, ਆਪਾਂ ਬੱਚਾ ਲਾ ਕੇ ਚੈੱਕ ਕਰਾ ਕੇ ਦਵਾਂਗੇ, ਐ ਨਹੀਂ ਗੱਲ ਹੈਗੀ ਵੀ ਜਿਹੜੀ ਗੱਲ ਹੋ ਗਈ ਆ ਦੱਸਾਂਗੇ ਵੀਡੀਓ 'ਚ ਵੀ ਆਹ ਗੱਲ ਹੈਗੀ ਆ।
ਠੀਕ ਆ ਬਾਈ, ਕੋਈ ਗੱਲ ਨਹੀਂ। ਕਿਉਂਕਿ ਦੂਰੋਂ ਨੇੜੋਂ ਕਿਸੇ ਨੇ ਚੱਲ ਕੇ ਆਉਣਾ ਹੁੰਦਾ, ਫਿਰ ਸੌਖਾ ਹੋ ਜਾਂਦਾ, ਅਗਲੇ ਨੇ ਆਪਦਾ ਕੀਮਤੀ ਸਮਾਂ ਕੱਢ ਕੇ ਆਉਣਾ ਹੁੰਦਾ ਵੀਰੇ।
ਨਹੀਂ ਬਾਈ, ਐਵੇਂ ਆਪਾਂ ਕਿਸੇ ਦਾ ਟਾਈਮ ਖਰਾਬ ਕਰਦੇ। ਆ ਜਾ ਪੁੱਤ,
ਸੋਹਣਾ ਹਵਾਨਾ, ਫਿੱਟ ਫਿੱਟ ਮੁੱਠੀ ਵਾਲਾ ਥਣ।
ਕੱਢਦਾ ਬਾਹਰ, ਆ ਜਾ।
ਹਾਂਜੀ, ਕੋਈ ਗੱਲ ਨਹੀਂ, ਲੈ ਚੱਲੋ ਜੀ। ਥਣ ਕੱਲਾ ਕੱਲਾ ਨਿਖੜਵਾ, ਬੱਚਾ ਮਗਰ ਇਹਦੇ ਮੇਲ ਕਾਫ ਆ ਗਿਆ। ਕਿੰਨਾ ਕੱਢ ਜੂ ਬਾਈ ਦੁੱਧ ਇਹ?
ਬਾਈ ਜਿੱਥੋਂ ਲਈ ਆ ਉਹ ਤਾਂ ਕਹਿੰਦੇ ਸੀ 23 24 ਲੀਟਰ ਚੋਲਿਆ ਸੀ।
ਠੀਕ ਆ ਜੀ,
ਹਾਂ।
ਬਾਕੀ ਸੇਵਾ ਦਾ ਇਖਤਿਆਰ ਹਨਾ।
ਬਾਈ ਯਾਰ ਸੇਵਾ ਨਹੀਂ ਹੈਗੀ, ਬਾਕੀ ਦੁੱਧ ਵਾਲਾ ਪੀਸ ਹੀ ਆ।
ਇੱਥੇ ਭਾਂਡਾ ਚੈੱਕ ਕਰਾਈ ਮਾੜਾ ਜਿਹਾ ਰੋਕ ਕੇ। ਲਓ ਜੀ, ਹੁਣ ਕਰੋ ਹਵਾਨਾ ਚੈੱਕ। ਐਨ ਪੰਡਾ ਲਾਈ ਫਿਰਦੀ ਹੈ ਵੀਰੇ ਹਵਾਨੇ ਵਾਲੀਆਂ।
ਬਾਈ ਬਰਾੜਾ ਬਾਹਲਾ ਨਹੀਂ ਕਹਿੰਦੇ, 25 26 ਲੀਟਰ ਤਾਂ ਆਪਾਂ ਹੁਣ ਵੀ ਗਾਰੰਟੀ ਤੇ ਚਵਾ ਦਾਂਗੇ, ਇੰਨਾ ਦਊਗੀ।
ਚੰਗੀ ਆ ਬਾਈ, ਦੇ ਜੂ, ਹੱਕ ਆ ਦੇਣ ਦਾ, ਜਿਹੜੇ ਹਿਸਾਬ ਨਾਲ ਬਣੀ ਬੁਣੀ ਆ ਨਾ, ਇਹ ਹਿਸਾਬ ਨਾਲ ਤਾਂ ਵੀਰੇ ਹੱਕ ਆ ਦੇਣ ਦਾ, ਕਿਉਂਕਿ ਬਣਾਵਟ ਬਹੁਤ ਸੋਹਣੀ ਆ।
ਹਾਂ, ਬਾਕੀ ਨਸਲ ਨੇ ਦੇਣਾ ਜਾਤ ਕੁਆਲਿਟੀ ਵੇਟ ਦੀ ਫੁੱਲ। ਹਾਂ, ਦੁੱਧ ਬਾਈ ਇਹਨਾਂ ਦਾ ਦੇ ਦਊਗੀ।
ਸੋਹਣਾ ਮੁੱਠੀ ਵਾਲਾ ਥਣ।
ਬਾਕੀ ਬਰਾੜਾ ਐ ਨਹੀਂ ਗੱਲ ਹੈਗੀ, ਚਵਾ ਇੰਨਾ ਚੰਗਾ ਕਰਮ ਵਾਲੀ ਨੂੰ, ਜਿਹੜਾ ਵੀ ਭੈਣ ਭਰਾ ਥੱਲੇ ਬਹਿ ਗਿਆ ਐ ਨਹੀਂ ਵੀ ਹੇਠ ਬੈਠ ਦੇ ਹੇਠੋਂ ਉੱਠ ਖੜੂਗਾ ਤੇ ਚਾਹੇ ਕੋਈ ਥਣ ਚ ਕਮੀ ਕੱਢ ਦੂਗਾ, ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਆ, ਉੱਠਦਾ ਨੀ। ਠੀਕ ਆ,
ਬਾਕੀ ਤੈਨੂੰ ਪਤਾ ਵੀ ਆਪਾਂ ਵੀਡੀਓ ਪਾਉਣੇ ਅੱਠੀ ਸੱਤੀ ਦੇਣੀ ਨਾ ਵਾਲਾ ਕੰਮ ਤਾਂ ਆਪਣਾ ਹੈ ਨਹੀਂ।
ਠੀਕ ਆ।
ਆਪਾਂ ਤਾਂ ਪਸ਼ੂ ਤੋਰ ਫਿਰ ਕੇ ਤਸੱਲੀ ਨਾਲ ਲੈਣਾ ਹੁੰਦਾ, ਠੀਕ ਆ, ਆਪਣਾ ਉਹ ਕੰਮ ਹੈ ਨਹੀਂਗਾ ਬਈ ਦੋ ਲਾ ਲਓ ਤੇ ਦੋ ਚੜਾ ਲਓ।
ਹਫ਼ਤੇ ਬਾਅਦ ਪਾਉਣੀ ਹੁੰਦੀ ਆ। ਠੀਕ ਆ, ਠੀਕ ਆ।
ਹਾਂ, ਆਪਾਂ ਤਾਂ ਤਸੱਲੀ ਨਾਲ ਪਸ਼ੂ ਲੈਂਦੇ ਆ ਤੇ ਤਸੱਲੀ ਨਾਲ ਹੀ ਦਿੰਦੇ ਹੈਗਾ।
ਠੀਕ ਆ।
ਹਾਂ, ਕਰ ਲਾ ਪੁੱਤ ਪਿੱਛੇ ਨੂੰ ਪੈਰ। ਬਾਕੀ ਬਰਾੜ ਸਾਹਿਬ ਇੰਨੀ ਠੰਡੀ ਆ, ਨਿਆਣਾ ਵੀ ਨਹੀਂ ਲਾਉਣ ਦੀ ਲੋੜ ਯਾਰ।
ਧੱਕ ਕੇ ਲੱਤ ਪਾਸੇ ਕਰਨੀ ਪੈਣੀ ਹੈ।
ਲੈ ਲੈ ਵੇਖ ਲੈ, ਮੂੰਹ ਥਣਾ ਧਾਰ ਵੇਖ ਲੈ।
ਲਓ ਜੀ, ਠੀਕ ਆ। ਮਗਰ ਲੈ ਚੋ ਵੀਰੇ ਮਾਰਦੀ। ਮੈਂ ਕਿਹਾ ਨਿਆਣੇ ਦੀ ਲੋੜ ਨਹੀਂ, ਇਹ ਤਾਂ ਲੱਤ ਆਪ ਦੀ ਆਪਣੀ ਚੱਕਦੀ ਬਾਈ।
ਲੈ
ਲਓ,
ਖੜਾ ਮੂੰਹ ਮੂੰਹ ਹੀ ਸਾਫ ਕਰ ਲੈ
ਮਿੱਟੀ ਮੁੱਟੀ ਲੱਗ ਜਾਂਦੀ ਆ
ਬਾਈ। ਬੋਲਾ ਇਸ ਹੋਇਆ, ਇੱਕ ਡੰਗੀ ਚਵਾਈ ਹੋਈ, ਦੂਜੇ ਡੰਗ ਹੁਣ ਚਵਾਈ ਕਰਨੀ ਆ।
ਹੁਣ ਵੀਡੀਓ ਤੋਂ ਬਾਅਦ ਕਰਾਂਗੇ ਕਿਉਂਕਿ ਸ਼ਾਮ ਦਾ ਟਾਈਮ ਹੀ ਆ।
ਲੈ ਚਵਾਈ ਇੱਕ ਨੰਬਰ ਆ ਬੈਠ ਦੀ, ਐ ਨਹੀਂ ਗੱਲ ਹੈਗੀ ਵੀ ਥੱਲੋਂ ਚਵਾਈ ਕੋਈ ਭੈਣ ਭਰਾ ਨਿੰਦ ਜੂ ਬੈਠ ਦੀ। 5 ਮਿੰਟ ਚ ਚਵਾਈ ਹੋ ਗਈ ਬੈਠ ਦੀ।
ਨਿੱਗਰ ਨੁੱਗਰ ਪੂਰੀ ਆ, ਕੋਈ ਐ ਲਿੱਸੀ ਲਾਮੀ ਵੀ ਨਹੀਂ, ਫੁੱਲ।
ਬਾਈ ਸੂਆ ਇੰਨਾ ਵਧੀਆ ਬਰਾੜਾ, 2 ਘੰਟੇ ਜੇਰ ਪਈ ਬੈਠ ਦੀ, ਆਪੇ ਸੂਈ ਆ ਤੇ ਆਪੇ ਜੇਰ ਪਈ ਆ।
ਅੱਛਾ, ਆਪ ਦੀ ਆਪ।
ਨਾ
ਕੀ ਡਿਮਾਂਡ ਆ? ਜਾਇਜ਼ ਹੀ ਕਰਦੀ ਜਮਾ ਜਿਹੜੇ ਲੈਣੇ ਆ।
ਮੁੱਲ ਕਰਾਉਣ ਦਾ ਬਰਾੜਾ 85 ਆ, ਬਸ ਦੀ ਬੈਠ ਦੇ ਦਾਂਗੇ।
80 ਦੀ ਦੇ ਦਾਂਗੇ।
ਹਾਂ
ਠੀਕ ਹੈ ਜੀ। ਮੁੱਲ ਕਰਾਉਣਾ ਤਾਂ ਬਾਈ ਕਹਿੰਦਾ 85 ਆ, 80,000 ਦੀ ਆਪਾਂ ਬੈੜ ਦੇ ਦਾਂਗੇ। 2 ਨੰਬਰ ਆ ਗਈ ਵੀਰੇ ਡੱਬੀ ਵੈੜ।
ਹਾਂਜੀ ਹਾਂਜੀ।
ਇਹਦਾ ਸੂਆ ਕਿੰਨਵਾਂ ਜੀ?
ਇਹ ਬਾਈ ਰੀਜਨਲ ਦੂਜਾ ਸੂਆ ਵੱਛੀ ਸੂੰਦੀ ਆ।
ਠੀਕ ਆ ਜੀ।
ਹਾਂ, ਇਹਦੇ 12 ਤਰੀਕ ਨੂੰ 9 ਮਹੀਨੇ ਪੂਰੇ ਹੁੰਦੇ ਆ।
ਕਿੰਨਾ ਕੁ ਸਮਾਂ ਕੱਢਦੀ ਆ? 12 ਤਰੀਕ ਨੂੰ।
ਹਾਂ,
ਫੇਸ ਕੁਆਲਿਟੀ ਚੈੱਕ ਕਰੋ। ਅੱਜ ਤਰੀਕ ਹੋ ਗਈ ਆ 5 ਬਈ 6 ਆ ਜੀ, ਜਾਣੀ 6 ਦਿਨ ਤਾਂ ਡੇਟ ਮੁਤਾਬਕ ਪਏ ਆ।
ਪੂਰਾ ਟੌਪ ਦਾ ਬੱਚਾ। 6 ਆ ਜੀ।
ਉੱਤੇ ਪਸ਼ੂ ਕਰਮ ਵਾਲਾ ਲੈ ਜੇ ਵੱਖਰੀ ਗੱਲ ਆ ਹਨਾ, ਇੱਕ ਦਿਨ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਹਵਾਨਾ ਫਿੱਟ ਫਿੱਟ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਫੋੜ ਛਾਂਕੇ ਤੇ ਭੂਰਾ ਵੀ ਨਹੀਂ, ਰੰਗ ਪ੍ਰਿੰਟ ਪੂਰਾ ਚੰਗਾ ਜੀ। ਬਾਕੀ ਮਿਲਕ ਵੇਨ ਵੀ ਪੂਰੀ ਸਟਰੋਂਗ।
ਬਰਾੜਾ ਜੇ ਪੁੜਿਆਂ ਤੋਂ ਇੱਟ ਵਰਗੀ ਪਈ ਆ ਵੱਛੀ, ਮੰਨ ਕੇ ਚੱਲ ਜੇ 10 ਦਿਨ ਵੱਛੀ ਨਹੀਂ ਸੂੰਦੀ,
ਠੀਕ।
ਬਾਕੀ ਕਿਸੇ ਗੱਲ ਨਾ ਸੂਗੀ। ਬਾਕੀ ਨਸਲ ਬੈਠਦੀ ਬਥੇਰੀ ਆ ਕੋਈ, ਜਿਹਨੇ ਬਰੀਡ ਤੇ ਕੰਮ ਕਰਨਾ ਬਾਈ ਉਹਦੇ ਲਈ ਪੂਰੀ ਟੌਪ ਦਾ ਬੱਚਾ।
ਨਸਲ ਬਹੁਤ ਆ ਹਨਾ। ਉਹਦੇ ਲਈ ਟੌਪ ਦਾ ਬੱਚਾ, ਸਹੀ ਗੱਲ ਆ, ਚੰਗੀ ਆ।
ਜੋ ਹਾਂ ਹਾਂ, ਜੋ ਜਿਹਾ ਮਰਜ਼ੀ ਬੱਚਾ ਲੈ ਲੈ ਵੀਰੇ ਤੂੰ।
ਹਜੇ ਤਾਂ ਇਹ ਕੱਚੀ ਕਰਕੇ ਢਿੱਲ ਫਿਰਦੀ ਆ, ਜਿੱਦੇ ਜਮਾ ਡਾਲਿਆਂ ਤੇ ਹੋਈ ਨਾ ਉਹਦੇ ਐਨ ਫਸ ਜਾਣਾ ਹਨਾ ਬਈ ਇਹਨੇ, ਕਿਉਂਕਿ ਅੱਜ ਤਾਂ ਫਿਰ ਢਿੱਲ ਦਿਸੂਗੀ ਹਵਾਨੇ 'ਚ।
ਹਾਂ ਹਾਂ
ਮਿਲਕ ਵੇਨ ਚੈੱਕ ਕਰੋ, ਰੱਸੇ ਵਰਗੀ ਆਉਂਦੀ ਆ ਦੋਨੇ ਪਾਸੋਂ, ਤੇ ਹਵਾਨੇ ਤੇ ਨਕਸ਼ੇ ਬਣੇ ਪਏ ਆ ਵੀਰੇ।
ਬਾਈ, ਹਜੇ ਤਾਂ ਗੂੰਦ ਮਾਰਦੀ ਹੈ। ਲੈ ਆ ਸਾਰੇ ਵਾਲੇ ਨੇ ਕੱਢ ਕੇ ਸੋਹਣੇ ਆ।
ਠੀਕ ਆ।
ਲੇਵੇ ਦੀ ਬਰੀਕੀ ਚੈੱਕ ਕਰ ਬਰਾੜਾ, ਟੈਰੀ ਕਾ ਟਰ ਗਿਆ। ਲੈ ਲੈ ਲੈ, ਇਹ ਚੀਜ਼ ਨਹੀਂ ਦੁੱਧ ਦੇਣਾ ਹੁੰਦਾ ਜੇ ਜਿੰਨਾ ਬਰੀਕੀ ਹੈ ਲੇਵੇ ਦੀ ਵੱਧ ਉਹਦੀ ਇਹ ਭਾਂਡਾ ਦਿੰਦਾ।
ਸਹੀ ਗੱਲ ਆ। ਜਾਇਜ਼ ਜੀ ਡਿਮਾਂਡ,
ਡਿਮਾਂਡ ਬਰਾੜਾ ਫੋਨ ਤੇ ਕਰਾਂਗੇ।
ਇਹ ਕੱਚੀ ਆ ਕਿਉਂਕਿ ਅੱਜ ਦੀ ਡਿਮਾਂਡ ਉਹੋ ਜਿਹੀ ਹੋਊਗੀ।
ਹਾਂ, ਵੈੜ ਕੱਚੀ ਆ, ਅੱਜ ਦਾ ਰੇਟ ਅੱਜ ਕਰਾਂਗੇ, ਕੱਲ ਸੂਈ ਦਾ ਕੱਲ ਕਰਾਂਗੇ। ਬਈ ਇੰਨਾ ਮਾਲਕਾਂ ਨੇ ਗਾਰੰਟੀ ਦਿੱਤੀ ਵੀ 26-27 ਲੀਟਰ ਨੇ ਪਲੂਣ ਨੇ ਚਬਾਤਾ
ਦੇ ਦੂ, ਖੁੱਲੇ ਭਾਂਡੇ ਦੀ ਆ।
ਬਾਕੀ। ਹਾਂ, ਬਾਕੀ ਯਾਰ ਵੀਰੇ ਇੱਕ ਮਿੰਟ ਦਾ ਹੋਰ ਗੱਲ ਆ, ਠੰਡੀ ਇੰਨੀ ਆ ਨਹੀਂ ਬਹਿ ਜਾ ਭੌਂ, ਇਹਨੇ ਲੱਤਾਂ ਸਿੱਧੇ ਸੈੱਟ ਕਰ ਲਈਆਂ ਵੀ ਮੈਨੂੰ ਚੋਂਦਾ।
ਲੈ ਭਲਾ ਥੱਲੇ ਦੀ ਨੰਗੀ ਆ।
ਬਾਕੀ ਬਰਾੜਾ ਨੇੜੇ ਹੋਈ ਵੀਰੇ, ਥਾਣਾ ਥਾਣਾ ਤੇ ਕੈਮਰਾ ਮਾਰੀ, ਥਾਣ ਵੇਖ ਕਿੱਡਾ ਚੰਗਾ ਕਰਮ ਵਾਲੀ ਨੂੰ, ਪੀੜੀ ਦੇ ਪਾਵਿਆਂ ਵਾਂਗੂ ਕੱਲਾ ਕੱਲਾ ਪਿਆ।
ਲਓ ਜੀ ਇਧਰੋਂ। ਐਨ ਜਿਵੇਂ ਫੀਤਾ ਮਾਰ ਕੇ ਲਾਏ ਹੁੰਦੇ ਆ।
ਹਾਂ, ਬਾਕੀ ਕੱਦ ਵੇਖ ਲੈ ਯਾਰ, ਹੁਣ ਕੱਦ ਵੀ ਮੰਨ ਕੇ ਚੱਲ ਵੀ 5 ਫੁੱਟ ਦੇ ਆਸੇ ਪਾਸੇ ਵੈੜ ਹੈਗੀ ਆ ਕੱਦ ਚ ਵੀ।
ਨਿਸ਼ਾਨੀਆਂ ਬਰੀਡ ਦੀਆਂ। ਛੋਟੀ ਨਹੀਂ ਕਹਿ ਸਕਦਾ ਕੋਈ ਆ ਕੇ।
ਨਹੀਂ ਨਹੀਂ, ਛੋਟੀ ਬਾਈ ਕੌਣ ਕਹਿ ਦੂਗਾ ਇਹਨੂੰ ਯਾਰ।
ਠੀਕ ਆ। ਨਗ ਨੰਬਰ ਆ ਗਿਆ ਬਾਈ ਆਪਣਾ 3। ਆ ਕਾਲੀ ਵੈੜੀ ਦਿਖਾ ਦਿੰਨੇ ਆ ਜੀ।
ਚੱਲ ਪੁੱਤ।
ਸੂਆ ਕਿੰਨਵਾਂ ਜੀ ਇਹ?
ਇਹ ਪਹਿਲਣ ਵੈੜ ਆ ਬਾਈ, ਦੂਜੇ ਸੂਏ ਇਸ ਤੇ ਗੱਭਣ ਆ, ਮੰਨ ਕੇ ਚੱਲੋ ਵੀ 3.5 ਮਹੀਨੇ ਦੀ।
ਚੈੱਕ ਪਾਸ।
ਗਾਰੰਟੀ ਨਾਲ ਚੈੱਕ ਆਈ ਆ। ਕੋਈ ਭੈਣ ਭਰਾ ਮੇਰੇ ਵੱਲ ਮਾੜਾ ਕਰਦੇ ਕੈਮਰਾ। ਕੋਈ ਵੀ ਭੈਣ ਭਰਾ ਸੌਦਾ ਕਰਦਾ ਕੋਈ ਦੂਰੋਂ ਨੇੜੋਂ, ਬਈ ਸੌਦਾ ਕਰਦੇ ਵੀ 10 ਹੇਠਾਂ ਰੱਖ ਕੇ, ਕਈ ਵਾਰ ਬੰਦੇ ਤੋਂ ਨਹੀਂ ਵੀ ਆਇਆ ਜਾਂਦਾ, ਬਈ ਗੱਡੀ ਚੜਾ ਕੇ ਤੋਰ ਦੂੰਗਾ। ਵੀ ਜਾਂਦੇ ਤੋਂ ਉੱਤਰਦੀ ਤੇ ਆਪਣੇ ਆਪ ਡਾਕਟਰ ਚੈੱਕ ਕਰਾ ਲਵੇ, ਇੰਨੀ ਗਾਰੰਟੀ ਆਪਣੀ।
ਇਹ ਕਿਹੜਾ ਬਰਫ ਆ ਜਿਹੜੀ ਖੁਰ ਜੂ ਜਾਂਦੀ।
ਯਾਰ ਕਬੂਤਰ ਤਾਂ ਹੈ ਨਹੀਂ ਵੀ ਅੰਦਰੋਂ ਉੱਡ ਜਾਊਗਾ, ਜੇ ਹੈਗਾ ਤਾਂ ਅੰਦਰ ਹੀ ਰਹੂਗਾ।
ਸਹੀ ਗੱਲ ਆ। ਕਈ ਵਾਰ ਕੋਈ ਦੂਰ ਦਾ ਹੁੰਦਾਗਾ, ਉਹਦੇ ਲਈ ਨੇੜੇ ਲਈ ਕੋਸ਼ਿਸ਼ ਕਰਿਓ ਨਾਲ ਹੀ ਲੈ ਕੇ ਆਉਣਾ, ਇਹ ਵੀ ਗੱਲ ਸਹੀ ਆ।
ਹਾਂ, ਆਪਾਂ ਉਹਦੇ ਲਈ ਆਖਿਆ ਵੀਰੇ, ਜਿਹੜੇ ਭੈਣ ਭਰਾ ਨੇੜੇ ਵਾਲੇ ਉਹ ਪਾਉਂਦੀ ਡਾਕਟਰਾਂ ਦੇ ਨਾਲ ਹੀ ਭਾਈ ਆਉਣ। ਹਾਂ ਬਈ ਆਪਣੀ ਚੰਗੇ ਡਾਕਟਰ ਤੋਂ ਜਿਹੜਾ ਆਪਣੇ ਨਿੱਤ ਦਾ ਹੁੰਦਾ ਉਹ ਤੋਂ ਚੈੱਕ ਕਰਾ ਕੇ, ਠੰਡਾ ਟੀਕਾ ਵਧੀਆ ਡਿਓਰਾ ਵਜੋਂ ਲਾਇਆ ਵਾ, ਉਹ ਆਪਣੇ ਵੱਲੋਂ 100 ਦੀ 100 ਫੁੱਲ ਗਾਰੰਟੀ ਆ।
ਕਿਉਂਕਿ ਤੋਰ ਕੇ ਦਿਖਾ ਦੇ ਵੀਰੇ। ਸਪੈਸ਼ਲ ਬੇਨਤੀ ਆ ਬਾਈ ਦੀ ਇਹ ਬਾਈ, ਜੇ ਤਾਂ ਹੈਗਾ ਦੂਰ ਦਾ ਬੰਦਾ ਤਾਂ ਆਪਦੀ ਉੱਤਰ ਦੀ ਪਾਸ ਕਰ ਲੇ, ਜੇ ਹੈਗਾ ਬੰਦਾ ਨੇੜੇ ਦਾ ਤਾਂ ਡਾਕਟਰ ਸਾਹਿਬਾਨ ਨਾਲ ਹੀ ਲੈ ਕੇ ਆਵੇ।
ਆਏ ਪੁੱਤ, ਬੜਾ ਚੰਗਾ ਬੱਚਾ ਬਾਈ।
3.5 ਮਹੀਨਿਆਂ ਦੀ ਗੱਭਣ ਆ। ਦੁੱਧ ਕਿੰਨਾ ਬਾਈ
ਬਾਕੀ ਕੱਦ ਬਾਈ 7 ਕਿਲੋ ਜਿਹੜਾ ਚੋ ਲੈਣਾ।
ਦੋਨੇ ਟਾਈਮਾਂ ਦਾ?
ਆਈ ਵੀ ਅਜੇ ਕੱਲ ਹੀ ਆ, ਹਜੇ ਥੋੜਾ ਜਿਹਾ ਘਰ ਦਾ ਵੀ।
ਕੋਪਰਾ ਵੀ ਕਰ ਗਈ ਹੋਣੀ ਆ।
ਦੋਨੇ ਵਹਿੜਾਂ ਹੀ ਕੱਲ ਹੀ ਆਈਆਂ ਵੀਰੇ, ਦੂਜੀ ਵਹਿੜ ਵੀ ਕੱਲ ਹੀ ਆਈ
ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਂ, ਥਣਾਂ ਦਾ ਫੁੱਲ ਗਾਰੰਟੀ ਹੈ।
ਬਾਈ ਯਾਰ, ਓਕੇ ਜਮਾਂ।
ਠੀਕ ਆ।
ਥੋੜੀਆਂ ਇੰਨੀਆਂ ਜਿਹੜਾ ਬਹਿਣੀ ਦਾ ਮੂਹਰਲਾ ਥਣ ਆ, ਇਹਦੇ ਤਿੰਨਾਂ ਥਣਾਂ ਦਾ ਦੁੱਧ ਥੋੜਾ ਜ਼ਿਆਦੇ ਆ, ਤਿੰਨਾਂ 'ਚ ਬਰਾਬਰ ਆ।
ਅੱਛਾ, ਇਹ ਤਾਂ ਮੰਨ ਲਾ ਤੋਕੜਾ ਹੋ ਕੇ 19 21 ਕਰ ਹੀ ਜਾਂਦੀ ਆ ਕਿਰਾ।
ਨਹੀਂ ਵੀਰੇ, ਆਪਾਂ ਜਿਹੜੀ ਸੱਚਾਈ ਹੈ ਦੱਸਾਂਗੇ।
ਔਰਲੇ ਇਧਰਲੇ ਪਾਸੇ ਚ ਮੂਹਰਲੇ ਥਣ ਚੋਂ।
ਬਹਿਣੀ ਦੇ ਮੂਹਰਲੇ ਥਣ ਚੋਂ ਕੋਈ ਮੰਨ ਕੇ ਚੱਲ ਵੀ ਥੋੜਾ ਦੁੱਧ ਤਿੰਨਾਂ ਥਣਾਂ ਨਾਲੋਂ ਜ਼ਿਆਦੇ ਨਿਕਲੂਗਾ ਇਹਦੇ ਚੋਂ।
ਠੀਕ ਆ।
ਕੋਈ ਜਿਹੜੀ ਗੱਲ ਕਹਿਤੀ, ਨਾ ਨਾ ਨਾ, ਓਕੇ ਦੀ ਰਿਪੋਰਟ, ਸਾਰਾ ਕੁਝ ਓਕੇ ਹੋਊ।
ਪੂਰ ਛਿੱਟਾ ਕੋਈ ਨੀਗਾ। ਠੀਕ ਆ।
ਐਵੇਂ ਵੀਰੇ ਗੱਪ ਮਾਰਨ ਦਾ ਕੀ ਫਾਇਦਾ, ਜਿਹੜਾ ਮੂਹਰੇ ਹੀ ਆ ਜਾਣਾ।
ਸਹੀ ਗੱਲ ਆ।
ਆਪਾਂ ਉਹ ਕੰਮ ਕਰਨਾ ਹੀ ਨਹੀਂ। ਬਾਕੀ ਵੀਰੇ ਤੋਕੜ ਗੱਬਣ ਵਾਲੇ ਤਾਂ ਤੁਹਾਨੂੰ ਪਤਾ ਊਂ ਹੀ ਫਿਰਦੇ ਆ, ਆਪਾਂ ਤਾਂ ਜੇ ਕਿਸੇ ਨੂੰ ਕਿਹਾ ਹੀ ਨਹੀਂ। ਮੇਰੇ ਕੋਲ ਤਾਂ ਜੇ ਰਾਤ ਹੀ ਆਈਆਂ ਸੀ, ਮੇਰੇ ਕੋਲ ਤਾਂ ਸਟੇਟਸ ਪਾਉਣ ਦਾ ਘਰੀ ਵਿਕ ਜਾਣੀਆਂ।
ਜਾਇਜ਼ ਡਿਮਾਂਡ ਜਮਾ ਜਾਇਜ਼ ਦੀ।
ਡਿਮਾਂਡ ਕਰਾਉਣੀ ਤਾਂ 45 42 ਦੀ ਵੈੜ ਦੇਵਾਂਗੇ ਬਾਈ।
42 ਦੀ ਦੇ ਦਾਂਗੇ।
ਹਾਂ,
ਠੀਕ ਆ। ਅੱਗੇ ਆ ਗਈ ਵੀਰੇ ਡੱਬੀ ਵੈੜ ਹਨਾ, 4 ਨੰਬਰ। ਇਹਦਾ ਸੂਆ ਕਿੰਨਾ ਜੀ?
ਇਹ ਦੂਜਾ ਸੂਆ ਵਹਿੜ ਹੀ ਆ ਵੀਰ, ਦੂਜੇ ਸੂਏ ਵਾਸਤੇ ਹੀ ਹੋਈ ਆ।
ਠੀਕ ਆ।
ਦੂਜੇ ਸੂਏ ਵਾਸਤੇ ਆਖੀ ਹੈ ਵੀਰੇ, ਅਗਲਾ ਜਿਹੜਾ ਮਰਜ਼ੀ ਮੰਨ ਲੈ, ਕਿਉਂਕਿ ਆਪਣੀ ਖਰੀਦੀ ਹੈ ਹਨਾ। ਪਰ ਇਹ ਹੈਗੀ ਹੈ ਵੀਰੇ 4.5 ਮਹੀਨੇ ਦੀ ਅੱਧ ਗੱਭਣ।
ਅੱਧ ਚ ਜਾਵੜੀ ਫਿਰ ਤਾਂ ਇਹ।
ਹਾਂ, ਅੱਧ ਚ ਜਾਵੜੀ ਬਸ ਪੁੱਤ।
4.5 ਮਹੀਨਿਆਂ ਦੀ ਗੱਭਣ ਚੈੱਕ ਪਾਸ।
ਕੁਆਲਿਟੀ ਦੇਖ ਵੱਛੀ, ਮੂੰਹ ਆਪ ਦਿਖਾਉਂਦੀ ਹੈ ਨਾ।
ਖੜਨੀ ਖੁੜਨੀ ਚੰਗੀ ਆ ਹਨਾ।
ਬਹੁਤ ਚੰਗਾ ਬੱਚਾ ਬਾਈ, ਜਿਹਨੇ ਬਾਈ ਸਾਂਭ ਲਈ 85 90 ਦੇ ਘਰਾਂ 'ਚ ਵਿਕਣੀ ਤਿਆਰ ਹੋ ਕੇ, 100 ਨਹੀਂ ਘਟਦੀ।
ਦੁੱਧ ਇਹਦਾ
ਦੁੱਧ ਬਾਈ 9 ਕਿਲੋ, ਅਗਲਾ 8 ਹੀ ਮੰਨੇ ਬਾਈ, ਥੋੜਾ ਘਰ ਦਾ ਕਰੀ ਜਾਂਦੀ ਆ।
ਉੱਪਰਾ ਜੀ ਜਾ ਨਹੀਂ ਲਾਇਆ
ਬਾਕੀ ਥਣਾਂ ਦੀ ਆਪਣੀ ਗਾਰੰਟੀ। ਰਾਤ ਹੀ ਆਈਆਂ ਬਾਈ ਦੋਨੇ, ਇੱਕੇ ਗੱਡੀ 'ਚ ਹੀ ਆਈਆਂ।
ਇੱਕੇ ਗੱਡੀ 'ਚ ਆਈਆਂ, ਠੀਕ ਆ।
ਇੱਕੇ ਘਰੋਂ ਆਈਆਂ। ਹਾਂ।
ਥਣਾਂ ਦਾ ਵਾਧਾ ਘਾਟਾ
ਕਿਉਂਕਿ ਮੇਥੋਂ ਗਈਆਂ ਬਾਈ ਸੱਜਰਾਂ ਗਾਂ ਉਹਨਾਂ ਦੇ ਘਰੇ ਤੇ ਮੈਨੂੰ ਵਿੱਚ ਕੱਟੀਆਂ ਆਪਾਂ ਸੌਦੇ ਦੇ। ਆ ਜਾ ਪੁੱਤ।
ਥਣਾਂ ਦੀ ਵਾਧਾ ਘਾਟਾ ਭੂਰ ਛਿੱਟਾ
ਬਾਈ ਓਕੇ ਦੀ ਓਕੇ ਦੀ ਗਾਰੰਟੀ ਹੋਊਗੀ ਆਪਣੀ, ਤੈਨੂੰ ਪਤਾ ਵੀ। ਥੱਲੋਂ ਨਾ ਪੁੱਤ ਥਣਾ ਥਕਾਣਾ ਹੋਊਗਾ ਆਪਣਾ, ਜਿਹੜੀ ਗੱਲ ਹੋਊਗੀ ਜੇ ਭੂਰ ਹੋਊਗੀ ਤਾਂ ਆਪਾਂ ਦੱਸਾਂਗੇ।
ਦੱਸ ਕੇ ਦੇਵਾਂਗੇ।
ਨਹੀਂ ਨਹੀਂ, ਉਹ ਕੰਮ ਤਾਂ ਕਰਨਾ ਨਹੀਂ ਬਾਈ ਯਾਰ।
ਸਹੀ ਗੱਲ ਆ।
ਆਪਣੀ ਤਾਂ ਮਾਲਕ ਦੀ ਕਿਰਪਾ ਬਰਾੜਾ, ਜਦੋਂ ਵੀਡੀਓ ਪੈ ਗਈ ਬਸ ਘੰਟੇ 'ਚ ਕੰਮ ਹੋ ਜਾਂਦਾ।
ਘੰਟੇ 'ਚ ਨਿਬੜ ਜਾਂਦਾ, ਵਿਹਲੇ ਹੋ ਜਾਂਦੇ ਕਿੱਲੇ।
ਘੰਟੇ 'ਚ ਤਾਂ ਵਿਹਲਾ ਹੋ ਜਾਣਾ ਬਾਈ ਵੇਚ ਕੇ।
ਠੀਕ ਆ, ਚਲੋ ਵਧੀਆ।
ਬਾਈ ਜੇ ਚੰਗਾ ਕੰਮ ਕਰਾਂਗੇ ਤਾਂ ਫੇਰ ਹੀ ਵਿਹਲਾ ਹੋਵਾਂਗੇ।
ਬਾਕੀ ਨਗ ਸਾਫ ਸੁਥਰੇ ਹੁੰਦੇ ਆ, ਜੇ ਆਪਾਂ ਉਦਾਂ ਦੀਆਂ ਲਿਆ ਲਿਆ ਬੰਨੀ ਜਾਵਾਂਗੇ ਫਿਰ
ਯਾਰ ਉਹ ਜੇ ਵਪਾਰ ਤੋਂ ਆਪਾਂ ਕੀ ਲੈਣਾ।
ਇਹਦੀ ਡਿਮਾਂਡ ਫਿਰ 4 ਨੰਬਰ ਦੀ?
ਇਹਦਾ ਮੁੱਲ 55,000 ਆ ਬਾਈ।
ਜੋੜਾ ਤੋਕੜਾਂ ਗੱਭਣਾਂ ਦਾ?
ਬਾਈ ਜੋੜਾ ਆਪਾਂ ਲੈ ਲੈ, ਭਾਵੇਂ ਕੱਲੀ ਲੈ ਲੈ, ਰੇਟ ਫਿਕਸ ਹੀ ਹੋਊਗਾ, ਵਿੱਚੋਂ ਮਾਣ ਤਾਣ ਕਰਾਂਗੇ।
ਜੋੜੇ 'ਚ ਥੋੜਾ ਘਣਾ ਛੋਟ ਛੱਪਾ ਹੋ
ਚੱਲ ਜੋੜਾ ਜੇ ਕਰ ਲੈ ਲੂਗਾ ਤਾਂ ਵੱਧ ਕਰ ਦੂੰਗਾ। ਪਰ ਜਿਵੇਂ ਦੱਸਤਾ ਵੀ ਇਹ 42 ਦੇ ਦਾਂਗੇ, ਉਹ ਆਪਾਂ ਦੇ ਦਾਂਗੇ 52 ਦੀ। ਤਿੰਨ ਛੱਡ ਦਾਂਗੇ 55 ਚ।
ਤਿੰਨ ਛੱਡ ਦਾਂਗੇ ਜੋੜੇ ਤੇ?
ਹਾਂ, ਜੋੜੇ ਤੇ।
ਕੱਲੀ ਤੇ ਨਾ ਕੋਈ ਵੀਰ ਕਵੇ।
ਚੱਲ ਕੋਈ ਨੀ ਯਾਰ, ਆਏ ਗਏ ਭੈਣ ਭਰਾ, ਆਪਾਂ ਹਜੇ ਵੀ ਨੀ ਅੜਦੇ, ਮਾਣ ਤਾਣ ਕਰਾਂਗੇ।
ਆਏ ਨਹੀਂਗਾ ਬਈ, ਸਹੁੰ ਹੀ ਨਹੀਂ ਪਾਈ।
ਆਏ ਨਹੀਂਗਾ ਵੀ ਸਹੁੰ ਨਹੀਂ ਪਾਉਣੀ।
ਠੀਕ ਆ ਜੀ।
ਆਇਆ ਨਾ, ਭਰਾਵਾਂ ਦੇ ਪਿਆਰ ਨਾਲ ਹੀ ਚੱਲਦਾ ਸਭ ਕੁਝ। ਠੀਕ ਆ ਨਾ, ਕੋਈ ਚੱਕਰ ਨਹੀਂ, ਆਪਾਂ ਵੀ ਅਗਲੇ ਤੋਂ ਲੈ ਕੇ ਆਏਗਾ ਹਨਾ।
ਸਹੀ
ਆਪਣਾ ਵੀ ਅਗਲਾ ਮਾਣ ਮੰਨਦਾ ਘਰੇ ਗਏ ਦਾ।
ਸਹੀ ਗੱਲ ਆ ਜੀ।
ਹਾਂਜੀ।
ਬਾਕੀ ਨਾ ਕੋਈ ਇਕੱਠੇ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜੂ, ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।